ਕੀ ਕਹਿਣਾ?
ਭਾਈ, ਅੱਜ ਰੇ/ਡ ਕੀਤਾ ਜਿਹੜਾ ਡਰੱਗ ਇੰਸਪੈਕਟਰ ਨੇ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਡਰੱਗ ਇੰਸਪੈਕਟਰ ਨੇ ਆਪਣੇ ਰੂਟੀਨ 'ਚ ਚੈਕਿੰਗ ਕੀਤੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਾਡੇ ਕੋਲ ਜਿਹੜੀ ਚੀਜ਼, ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ, ਜਿਹੜੀ ਅਵੇਲੇਬਲ ਹੋਈ ਆ, ਉਹਦੇ ਬਿੱਲ ਸੀਗੇ, ਉਹ ਦੱਸੇ ਉਹਨਾਂ ਨੂੰ। ਤੇ ਬਾਕੀ ਜਿਹੜੀ ਕੁਆਂਟੀਟੀ ਆ, ਉਹ ਡਰੱਗ ਇੰਸਪੈਕਟਰ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਪਤਾ ਨਹੀਂ।
ਕਹਿ ਰਹੇ ਕੋਈ ਮਿਸਯੂਜ਼ ਹੋਣ ਵਾਲੀ ਮੈਡੀਸਿਨ ਜਿਹੜੀ ਇੱਥੇ ਮਿਲੀਆਂ ਵਾ।
ਕੋਈ ਮਿਸਯੂਜ਼ ਹੋਣ ਵਾਲੀ ਇਹੋ ਜਿਹੀ ਮੈਡੀਸਨ ਨਹੀਂ ਹੈਗੀ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਉਹ ਜ਼ਬਤ ਕੀਤੀਆਂ ਗਈਆਂ ਉਹਨਾਂ ਵੱਲੋਂ ਕੁਛ?
ਹਾਂਜੀ, ਹਾਂਜੀ, ਐਕਸਪਾਇਰ, ਕੁਛ ਐਕਸਪਾਇਰ, ਕੁਛ ਜਿਹੜੀਆਂ ਦਵਾਈਆਂ ਜਿਨ੍ਹਾਂ ਦਾ ਬਿੱਲ ਤੇ ਹੈ ਸੀ, ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ। ਕਿਉਂਕਿ
ਪ੍ਰੈਗਾ ਦੇ ਕਹਿੰਦੇ ਡੱਬੇ ਵੀ ਮਿਲੇ, ਪ੍ਰੈਗਾ ਦੇ ਡੱਬੇ ਵੀ।
M75 ਦੇ ਹੈਗੇ ਸੀਗੇ।
ਬਿੱਲ ਦੀ ਕਹਿੰਦੇ ਵੀ ਖਾਮੀਆਂ ਪਾਈਆਂ।
ਹਾਂਜੀ, ਬਿੱਲ ਬੁੱਕ 'ਚ ਉਹ ਮਤਲਬ ਕੋਈ ਵਿੱਚੋਂ ਮਿਸਪਲੇਸ ਨਾ, ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ, ਕੋਈ ਖਾਲੀ ਰਹਿ ਗਈ, ਜਿਸ ਤਰ੍ਹਾਂ ਅੱਗੇ ਚੱਲ ਗਈ ਕੋਈ ਡੇਟ ਜਾਂ ਕੋਈ ਪਿੱਛੇ ਹੋ ਗਿਆ, ਇਸ ਤਰ੍ਹਾਂ ਹੋਇਆ।
ਕਿਹੜੀ ਕਿਹੜੀ ਟੀਮਾਂ ਆਈਆਂ, ਪਤਾ?
ਨਹੀਂ, ਮੈਨੂੰ ਇੰਨਾ ਨੌਲੇਜ ਨਹੀਂ। ਸਾਰੀਆਂ ਹੀ ਜਿੰਨੀਆਂ ਸੀ ਸਟਾਫ ਹੀ ਉਹ ਸਾਰੇ ਆਏ।
ਠੀਕ ਹੈ ਭਾਜੀ।
ਹਾਂਜੀ।
ਮਿਸਯੂਜ਼ ਹੋਣ ਵਾਲੀਆਂ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਹੈਗੀਆਂ। ਹਾਂਜੀ, ਇਹਦੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾ ਰਿਹਾ।
ਸਰ, ਰਿਕਵਰੀ ਕੀ ਹੋਈ ਹੈ?
10 ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਹੈਗੀਆਂ, ਉਹ 'ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ।
ਉਹ ਸਰ, ਐਕਸਪਾਇਰੀ
ਮਿਲੇ ਕੋਈ ਜਿਹੜੇ?
ਇਹਨਾਂ ਦੇ ਨਾ ਜਿਹੜਾ ਪਰਚੇਜ ਤੇ ਸੇਲ ਜਿਹੜੀ ਹੈ ਰਿਕਾਰਡ, ਉਹ 'ਚ ਕਮੀਆਂ ਪਾਈਆਂ ਗਈਆਂ, ਇਸ ਕਰਕੇ ਜ਼ਬਤ ਕਰ ਲਈ ਗਈਆਂ।
ਸਰ, ਕੋਈ ਐਕਸਪਾਇਰੀ ਦਵਾਈਆਂ ਵੀ ਕਹਿੰਦੇ ਮਿਲੀਆਂ?
ਐਕਸਪਾਇਰੀਆਂ ਵੀ ਦਵਾਈ ਸੀਗੀਆਂ ਕੁਝ, ਉਹ ਵੀ ਜ਼ਬਤ ਕਰ ਲਈਆਂ ਗਈਆਂ।
ਉਹਨਾਂ ਦੀ ਕੋਈ ਬਿੱਲ ਹੈ ਜਿਹੜੇ ਮੌਜੂਦਾ ਤੁਹਾਨੂੰ ਮਿਲੇ?
ਇਹਨਾਂ ਸੇਲ ਰਿਕਾਰਡ, ਪਰਚੇਜ ਰਿਕਾਰਡ ਵਿੱਚ ਖਾਮੀਆਂ ਸੀਗੀਆਂ, ਇਸ ਕਰਕੇ ਜ਼ਬਤ ਕਰ ਲਈਆਂ ਗਈਆਂ।
ਕਿਹੜੀ ਕਿਹੜੀ ਟੀਮਾਂ ਆਈਆਂ ਸਰ?
ਪੁਲਿਸ ਡਿਪਾਰਟਮੈਂਟ ਤੇ ਡਰੱਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਹੈ ਇੰਸਪੈਕਸ਼ਨ ਕੀਤੀ ਗਈ ਹੈ।
ਤੇ ਸਰ, ਇੱਕ ਪ੍ਰੈਗਾ ਦੇ ਉੱਥੇ ਡੱਬੇ ਵੀ ਬਾਹਰ ਖਾਲੀ।
ਹਾਂਜੀ, ਉਹ ਤੇ ਪ੍ਰੈਗਾ ਦੇ ਜਿਹੜੇ ਹੈਗੇ ਆ, ਉਹ ਜਿਹੜੇ ਕੈਪਸੂਲ ਹੈ, ਉਹ ਸੀਜ਼ ਕਰ ਲਏ ਗਏ ਆ। ਠੀਕ ਹੈ।